ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡਾ ਚੈਨਲ Simar Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਅੱਜ ਇੱਕ ਕਵਿਤਾ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਹੈ। ਤੇ ਇਹ ਵੀਡੀਓ ਨੂੰ ਨਾ ਜੀ ਸਾਰੇ ਨੂੰ ਤੁਸੀਂ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਆਉਂਦਿਆਂ ਦੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਮਾਵਾਂ ਵਾਲੀਆਂ ਥਾਵਾਂ ਨਹੀਂ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਨਦੀ ਨੈਣਾਂ ਚੋਂ ਹੰਝੂਆਂ ਦੀ ਫਿਰ ਵਗਦੀ ਐ, ਫਿਰ ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਵੇ ਲੋਕੋ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ਼ ਹੈ ਕਰ ਸਕਦਾ। ਖੁਦ ਭੁੱਖਾਂ ਕੱਟ ਕੱਟ ਕੇ ਪੁੱਤਰ ਜਿਉਂਦੀ ਐ, ਫਟੇ ਪੁਰਾਣੇ ਤਨ ਤੇ ਕੱਪੜੇ ਪਾਉਂਦੀ ਐ। ਵੇ ਲੋਕੋ, ਫਟੇ ਪੁਰਾਣੇ ਤਨ ਤੇ ਕੱਪੜੇ ਪਾਉਂਦੀ ਐ। ਵੇ ਲੋਕੋ, ਫਟੇ ਪੁਰਾਣੇ ਤਨ ਤੇ ਕੱਪੜੇ ਪਾਉਂਦੀ ਆ। ਤਾਈਓਂ ਸ਼ਾਇਰਾਂ ਰੱਬ ਆਖਿਆ ਮਾਵਾਂ ਨੂੰ, ਲੱਭ ਨਾ ਸਕੇ ਕੋਈ ਇਹ ਛਾਵਾਂ ਨੂੰ। ਕੋਈ ਵੀ ਮੁਸ਼ਕਲ ਤਾਂ ਤੈਨੂੰ ਰਾਹ ਵਿੱਚ ਘੇਰੇ ਨਾ, ਪੁੱਤਰਾ ਨਾਲ ਦੁਆਵਾਂ ਵੇ ਤੇਰੇ। ਲੱਭ ਨਾ ਸਕੇ ਕੋਈ ਇਹ ਛਾਵਾਂ ਨੂੰ। ਕੋਈ ਵੀ ਮੁਸ਼ਕਲ ਤਾਂ ਤੈਨੂੰ ਰਾਹ ਵਿੱਚ ਘੇਰੇ ਨਾ, ਪੁੱਤਰਾ ਨਾਲ ਦੁਆਵਾਂ ਵੇ ਤੇਰੇ। ਘਰ ਵਿੱਚ ਬੈਠੀ ਬੇਬੇ ਨੂੰ ਰੱਬ ਨੂੰ ਕਦੇ ਰਸਾਇਓ ਨਾ, ਭੁੱਲ ਕੇ ਵੀ ਕਦੇ ਮਾਂ ਦਾ ਦਿਲ ਤੜਫਾਇਓ ਨਾ। ਵੇ ਲੋਕੋ, ਭੁੱਲ ਕੇ ਵੀ ਕਦੇ ਮਾਂ ਦਾ ਦਿਲ ਤੜਫਾਇਓ ਨਾ। ਮਾਵਾਂ ਵਾਲੀਆਂ ਥਾਵਾਂ ਨਹੀਂ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਜਦ ਵੇ ਦੁਨੀਆ ਵਿੱਚ ਮਾਂ ਤੇਰੀ ਤੱਤੜੀ ਤੱਕ, ਉਸ ਪਿੰਡ ਵਿੱਚ ਠੰਡੜੀ ਛਾਂ ਤੇਰੀ। ਉਸ ਵਿਹੜੇ ਨੂੰ ਜੰਨਤ ਤੋਂ ਰੱਬ ਕਹਿਣਾ ਏ, ਉਸ ਨਗਰੀ ਦਾ ਮੋਹ ਜਿਹਾ ਆਉਂਦਾ ਰਹਿਣਾ ਏ। ਵੇ ਲੋਕੋ, ਉਸ ਨਗਰੀ ਦਾ ਮੋਹ ਜਿਹਾ ਆਉਣਾ ਰਹਿਣਾ ਏ। ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਵੇ ਲੋਕੋ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ।
ਮਾਵਾਂ ਵਾਲੀਆਂ ਥਾਵਾਂ ਨਹੀਂ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਨਦੀ ਨੈਣਾਂ ਚੋਂ ਹੰਝੂਆਂ ਦੀ ਫਿਰ ਵਗਦੀ ਐ, ਫਿਰ ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਵੇ ਲੋਕੋ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਵੇ ਲੋਕੋ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਜੇ ਸਾਡਾ ਇਹ ਗੀਤ ਵਧੀਆ ਲੱਗਿਆ ਜੀ, ਤਾਂ ਸੋਹਣੇ ਸੋਹਣੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।